ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਸਾਰੀ ਪ੍ਰੀਮੀਅਮ ਰੇਂਜ ਲੈ ਕੇ ਆਈ ਹਾਂ, ਪਰ ਇਹ ਜਿੰਨੀ ਵੀ ਆਪਣੇ ਕੋਲ ਅੱਜ ਕਲੈਕਸ਼ਨ ਆਈ ਆ, ਸਾਰੀ ਲੈਸ ਦੇ ਉੱਪਰ ਆਈ ਆ। ਅਠਾਰਾਂ ਸੌ ਤੋਂ ਦੋ ਹਜ਼ਾਰ ਤੱਕ ਵਾਲੇ ਸਾਰੇ ਸੂਟ ਰਸ਼ੀਆ ਬ੍ਰਾਂਡ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਆ, ਡਿਜ਼ਾਈਨ ਬਹੁਤ ਸੋਹਣੇ ਆ, ਵਰਕ ਵੀ ਮਿਲੂਗਾ ਸੂਟਾਂ ਦੇ ਉੱਪਰ, ਪ੍ਰਿੰਟਿੰਗ ਵੀ ਮਿਲੂਗੀ, ਨਾਲ ਵਿਸਕੋਸ ਮਸਲੀਨ ਦੇ ਦੁਪੱਟੇ ਮਿਲਣਗੇ। ਅਠਾਰਾਂ ਸੌ, ਸਤਾਰਾਂ ਸੌ ਲੈਸ ਤੋਂ ਲੈਸ ਤੱਕ ਇਹ ਸੇਲ ਹੋ ਰਿਹਾ, ਨਹੀਂ ਤਾਂ ਜਦੋਂ ਐਨ ਪੂਰਾ ਜਾਣੀ ਕਿ ਹੁੰਦਾ ਵਾ ਤਾਂ ਦੋ ਹਜ਼ਾਰ ਤੱਕ ਸੇਲ ਹੋ ਰਿਹਾ ਇਹ ਸੂਟ। ਬਟ ਹੁਣ ਪਿੱਛੋਂ ਕਾਫੀ ਜ਼ਿਆਦਾ ਲੈਸ ਆ ਗਈ ਆ, ਤਿੰਨ ਤਿੰਨ ਚਾਰ ਚਾਰ ਸੌ ਰੁਪਏ ਇਹਨਾਂ ਦੇ ਉੱਪਰ ਲੈਸ ਆ। ਸੋ ਉਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਘੱਟ ਤੋਂ ਘੱਟ ਮਤਲਬ ਕਿ ਇਹ ਦੇਣ ਜਾ ਰਹੇ ਆ ਸਿਰਫ ਪੰਦਰਾਂ ਸੌ ਪੰਜਾਹ ਦੇ ਵਿੱਚ। ਪੰਦਰਾਂ ਸੌ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਜਿਹੜਾ ਮਰਜ਼ੀ ਤੁਸੀਂ ਇਹਦੇ ਵਿੱਚੋਂ ਸਿਲੈਕਟ ਕਰਕੇ ਫਟਾਫਟ ਸਕਰੀਨਸ਼ਾਟ ਲੈਣਾ। ਸਾਡੇ ਕੋਲ ਸਿਰਫ ਦੋ ਜਾਂ ਤਿੰਨ ਸੈੱਟ ਆਏ ਨੇ, ਦੋ ਜਾਂ ਤਿੰਨ ਸੈੱਟ ਹੀ ਆਏ ਨੇ, ਸੋ ਫਟਾਫਟ ਸਕਰੀਨਸ਼ਾਟ ਲੈ ਲਿਓ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਬੈਲ ਦਾ ਆਈਕਨ ਪ੍ਰੈਸ ਜ਼ਰੂਰ ਕਰ ਲਿਆ ਕਰੋ, ਤਾਂ ਹੀ ਤੁਹਾਡੇ ਤੱਕ ਨਿਊ ਵੀਡੀਓ ਜੋ ਆਪਣੀਆਂ ਆ ਰਹੀਆਂ ਤੁਹਾਡੇ ਤੱਕ ਪਹੁੰਚਣਗੀਆਂ। ਤੇ ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦਾ ਪਹਿਲਾ ਹੀ ਸੂਟ। ਬਹੁਤ ਪਿਆਰਾ ਗ੍ਰੇ ਕਲਰ ਦੇ ਉੱਪਰ ਰਹੂਗਾ ਤੇ ਇਹ ਬੈਨੀਫਿਟ ਤੁਹਾਨੂੰ ਮਿਲ ਰਹੇ ਨੇ, ਬਹੁਤ ਜ਼ਿਆਦਾ ਬੈਨੀਫਿਟਾਂ ਦੇ ਉੱਪਰ ਫੈਬਰਿਕ ਮਿਲ ਰਿਹਾ। ਸੈਕਿੰਡ ਇਹ ਆ, ਇਹਨਾਂ ਨੂੰ ਜੇ ਤੁਸੀਂ ਚਾਹੋ ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਹੈਗੀ ਸੂਟਾਂ ਨੂੰ, ਬਿਨਾਂ ਲਾਈਨਿੰਗ ਅੰਡਰ ਸ਼ਰਟ ਤੋਂ ਵੀ ਬਣਾ ਸਕਦੇ ਹੋ। ਜਿਹੜੀਆਂ ਭੈਣਾਂ ਲਗਵਾਉਂਦੀਆਂ ਤਾਂ ਲਗਵਾਉਂਦੀਆਂ ਹੀ ਨੇ, ਨਹੀਂ ਤਾਂ ਕੋਈ ਨੀਡ ਨਹੀਂ ਫੈਬਰਿਕ ਨੂੰ। ਬਹੁਤ ਸੋਹਣਾ ਪ੍ਰੀਮੀਅਮ ਸਾਰਾ ਬੇਸ ਰਹੂਗਾ। ਏਕੇ ਦਾ ਤੇ ਰਸ਼ੀਆ ਦਾ ਦੋ ਬ੍ਰਾਂਡ ਤੁਹਾਨੂੰ ਅਸੀਂ ਦਿਖਾਵਾਂਗੇ ਅੱਜ ਦੀ ਕਲੈਕਸ਼ਨ ਦੇ ਵਿੱਚ ਤੇ ਦੋਨੇ ਹੀ ਪ੍ਰੀਮੀਅਮ ਨੇ, ਬੇਸ ਵੀ ਪੂਰੇ ਫੁੱਲ ਪ੍ਰੀਮੀਅਮ ਤੁਹਾਨੂੰ ਦਿਖਾਵਾਂਗੇ। ਬਾਕੀ ਜਿੰਨਾ ਵੀ ਆ ਫਰੰਟ ਤੇ ਤੁਸੀਂ ਕੰਮ ਦੇਖ ਰਹੇ ਹੋ, ਸਾਰਾ ਥ੍ਰੈਡ ਦਾ ਕੰਮ ਮਿਲੂਗਾ ਸੂਟ ਦੇ ਉੱਪਰ, ਸਾਰਾ ਥ੍ਰੈਡ ਦਾ ਕੰਮ ਮਿਲੂਗਾ। ਕਲਰ ਕੰਬੀਨੇਸ਼ਨ ਵੀ ਦੇਖ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ। ਮੈਂ ਫੇਰ ਰਿਪੀਟ ਕਰ ਰਹੀ ਹਾਂ ਵੀ ਸਾਡੇ ਕੋਲ ਗਿਣਤੀ ਦੇ ਸਿਰਫ ਤਿੰਨ ਸੈੱਟ ਆਏ ਨੇ ਤੇ ਪੂਰੇ ਬੈਨੀਫਿਟ ਦੇ ਨਾਲ ਸੂਟ ਆਏ ਨੇ। ਫਟਾਫਟ ਸਕਰੀਨਸ਼ਾਟ ਲੈਣੇ ਆ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਚਾਹੀਦੇ ਆ। ਮੂੰਗੀਆ ਜਿਹਾ ਸ਼ੇਡ ਆ, ਮਤਲਬ ਕਿ ਗ੍ਰੇ ਮੂੰਗੀਆ ਜਿਹੀ ਟੋਨ ਦੇ ਉੱਪਰ ਆ ਇਹ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਸ਼ੇਡ ਆ। ਤੇ ਨਾਲ ਇਹਨਾਂ ਦੇ ਜਿਹੜੇ ਮਿਲਣ ਜਾ ਰਹੇ ਆ ਤੁਹਾਨੂੰ ਦੁਪੱਟੇ, ਉਹ ਮਿਲ ਰਹੇ ਆ ਜੀ ਵਿਸਕੋਸ ਮਸਲੀਨ ਦੇ। ਆ ਲਓ ਜੀ, ਵਿਸਕੋਸ ਮਸਲੀਨ ਦੇ ਪੂਰੇ ਵਧੀਆ ਬਿਲਕੁਲ ਲਾਈਟ weight ਦੇ ਦੁਪੱਟੇ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਕਲੈਕਸ਼ਨ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਬਸ ਜਸਟ ਇਹ ਹੁਣ ਲੈਸ ਤੇ ਆ ਆ ਚੁੱਕੇ ਨੇ, ਲੈਸ ਸਾਰੇ ਹੀ ਕਾਟਨ ਦੇ ਫੈਬਰਿਕਾਂ ਦੇ ਉੱਪਰ ਲੈਸ ਆਉਣ ਲੱਗ ਚੁੱਕੀ ਆ। ਸੋ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਓ। ਇਹਦਾ ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਇਹ ਸੂਟ ਰਹੂਗਾ, ਗ੍ਰੇ ਵਾਲਾ ਸੂਟ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਤੇ ਨੈਕਸਟ ਇਹਦੇ ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਨੈਕਸਟ ਕਲਰ ਚੈੱਕ ਕਰੋ ਇਹਦਾ ਤੁਸੀਂ, ਆ ਲਓ ਜੀ, ਇਹ ਵਾਲਾ ਹੈਗਾ ਇਹਦਾ ਕਲਰ, ਬਹੁਤ ਪਿਆਰਾ, ਬਹੁਤ ਸੋਹਣਾ ਤੇ ਡਿਫਰੈਂਟ ਜਿਹਾ ਕਲਰ ਆ। ਮਹਿੰਦੀ ਆ ਜੀ, ਥੋੜੀ ਜਿਹੀ ਲਾਈਟ ਜੀ ਮਹਿੰਦੀ ਆ ਜੀ ਟੋਨ ਤੇ ਆ। ਫਰੰਟ ਸਾਰਾ ਤੁਹਾਨੂੰ ਪ੍ਰਿੰਟਡ ਮਿਲ ਰਿਹਾ, ਵਿਦ ਸਾਰਾ ਥ੍ਰੈਡ ਦਾ ਕੰਮ ਮਿਲ ਰਿਹਾ। ਟੋਟਲੀ ਜਿੰਨਾ ਵੀ ਕੰਮ ਮਿਲ ਰਿਹਾ ਨਾ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ ਵਾ। ਨਾਲ ਇਹਨਾਂ ਦੇ ਪਲੇਨ ਸਾਰੀਆਂ ਬਾਟਮਸ ਡਿਜੀਟਲ ਮਿਲ ਰਹੀਆਂ ਨੇ, ਡਿਜੀਟਲ ਬਾਟਮ ਲੱਗੀਆਂ ਹੋਈਆਂ ਨੇ, ਸੇਮ ਸੈਲਫ ਪ੍ਰਿੰਟ ਦੀ ਬਾਟਮ ਆ ਤੇ ਨਾਲ ਇਹਨਾਂ ਦੇ ਸੇਮ ਆ ਰਿਹਾ ਜੀ ਵਿਸਕੋਸ ਮਸਲੀਨ ਦੇ ਦੁਪੱਟੇ।
ਇਹਨਾਂ ਚਲਾਓ।
ਆ ਲਓ ਜੀ, ਵਿਸਕੋਸ ਮਸਲੀਨ ਦਾ ਬਹੁਤ ਪਿਆਰਾ, ਬਹੁਤ ਸੋਹਣਾ ਨਾਲ ਦੁਪੱਟਾ ਵਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਵਾ, ਬਹੁਤ ਹੀ ਡਿਫਰੈਂਟ ਜਿਹਾ, ਰੇਅਰ ਜਿਹਾ ਕਲਰ ਆ। ਫਟਾਫਟ ਸਕਰੀਨਸ਼ਾਟ ਲੈ ਲਿਓ। ਨੰਬਰ ਹੈਗਾ ਜੀ ਦੋ, ਦੋ ਨੰਬਰ ਸੂਟ ਰਹੂਗਾ। ਉਹੀ ਭੈਣਾਂ ਨੂੰ ਮਿਲਣੇ ਆ ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ। ਰਿਪੀਟ ਕਰ ਕਰ ਇੱਕੋ ਹੀ ਚੀਜ਼ ਨੂੰ ਬੋਲ ਰਹੀ ਆ ਕਿ ਤਿੰਨ ਹੀ ਸੈੱਟ ਆਏ ਨੇ, ਬਿਲਕੁਲ ਲੈਸ ਦੇ ਵਿੱਚ ਆਏ ਨੇ। ਅਠਾਰਾਂ ਸੌ ਤੋਂ ਦੋ ਹਜ਼ਾਰ ਤੱਕ ਵਿਕਣ ਵਾਲੇ ਸੂਟ ਨੇ, ਸਿਰਫ ਪੰਦਰਾਂ ਸੌ ਪੰਜਾਹ ਦੇ ਵਿੱਚ ਲਗਾ ਦਿੱਤੇ ਨੇ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਸਕਾਈ ਬਲੂ ਦਾ ਥੋੜਾ ਜਿਹਾ ਬਲੂ ਟੋਨ ਦੇ ਉੱਪਰ ਆ। ਇਹ ਵੀ ਕਲਰ ਬਹੁਤ ਪਿਆਰਾ, ਸਾਰਾ ਤੁਹਾਨੂੰ ਕੰਮ ਮਿਲ ਰਿਹਾ ਥ੍ਰੈਡ ਦਾ। ਪ੍ਰਿੰਟਿੰਗਾਂ ਚੈੱਕ ਕਰੀ ਚੱਲੋ। ਨਾਲ ਬਾਟਮ ਸਾਰਿਆਂ ਦੇ ਆ ਰਹੀਆਂ ਜੀ, ਸੈਲਫ ਪ੍ਰਿੰਟਡ ਬਾਟਮ ਆ ਰਹੀਆਂ, ਬਹੁਤ ਹੀ ਪਿਆਰੀਆਂ ਤੇ ਬਹੁਤ ਹੀ ਸੋਹਣੀਆਂ ਜੀਆਂ। ਤੇ ਨਾਲ ਆ ਰਹੇ ਨੇ ਜੀ ਦੁਪੱਟੇ ਵਿਸਕੋਸ ਮਸਲੀਨ ਦੇ, ਬਹੁਤ ਪਿਆਰਾ, ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਫੋਰਥ ਕਲਰ ਇਹਦੇ ਵਿੱਚ ਆ ਗਿਆ ਜੀ ਪਰਪਲ ਟੋਨ ਦੇ ਉੱਪਰ। ਆ ਲਓ ਜੀ, ਫੋਰਥ ਕਲਰ ਸੇਮ, ਸਾਰੇ ਡਿਜ਼ਾਈਨ ਸੇਮ ਆ, ਪੈਟਰਨ ਸੇਮ ਆ, ਜਸਟ ਕਲਰ ਚੇਂਜ ਹੋ ਰਹੇ ਨੇ। ਚਾਰ ਕਲਰ ਨੇ ਸੇਮ ਪੈਟਰਨ ਦੇ ਵਿੱਚ ਤੇ ਸਾਰੇ ਤੁਹਾਨੂੰ ਥ੍ਰੈਡ ਵਰਕ ਦਾ ਕੰਮ, ਬਹੁਤ ਪਿਆਰਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ, ਬਿਲਕੁਲ ਵੀ ਐ ਨਹੀਂ ਹੈਗਾ ਵੀ ਉਗੜਵਾਂ ਜਿਹਾ ਕੰਮ ਹੋਇਆ, ਬਹੁਤ ਸੋਹਣਾ, ਬਹੁਤ ਪਿਆਰਾ ਕੰਮ ਹੋਇਆ। ਤੇ ਨਾਲ ਸੇਮ ਆ ਰਹੀਆਂ ਨੇ ਬਹੁਤ ਸੋਹਣੀਆਂ ਬਾਟਮਸ ਤੇ ਨਾਲ ਸੇਮ ਆ ਰਹੇ ਨੇ ਜੀ ਦੁਪੱਟੇ, ਸੇਮ ਹੈਗਾ ਇਹਦਾ ਦੁਪੱਟਾ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਫਟਾਫਟ ਪਿਕ ਕਰ ਲਿਓ, ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਆਹ ਲਓ ਜੀ, ਇਹ ਹੈਗਾ ਪਿੰਕ ਕਲਰ ਦੇ ਉੱਪਰ, ਪਿੰਕ ਕਲਰ ਦਾ ਸਾਰਾ ਕੰਬੀਨੇਸ਼ਨ ਆ, ਬਹੁਤ ਸੋਹਣਾ, ਬਹੁਤ ਡਿਫਰੈਂਟ ਜਿਹਾ ਪੈਟਰਨ ਬਣਿਆ। ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਤੁਹਾਨੂੰ ਪੈਟਰਨ ਦੇ ਰਹੇ ਆ ਤੇ ਸਾਰਾ ਜਿੰਨਾ ਵੀ ਤੁਸੀਂ ਵਿਚਕਾਰ ਦੇਖ ਰਹੇ ਹੋ, ਸਾਰਾ ਥ੍ਰੈਡ ਦਾ ਕੰਮ ਹੋਇਆ। ਸਾਰਾ ਡੱਬੀ ਦੇ ਵਿੱਚ ਵੀ ਥ੍ਰੈਡ ਦਾ ਕੰਮ ਹੋਇਆ, ਪੈਨਲਸ ਵੀ ਥ੍ਰੈਡ ਦੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਪਿੰਕ ਕਲਰ ਦਾ ਸੂਟ ਰਹੂਗਾ, ਫਰੰਟ ਬੈਕ ਬਿਲਕੁਲ ਸੇਮ ਰਹੂਗੀ, ਸੇਮ ਪ੍ਰਿੰਟਡ ਰਹੂਗੀ ਤੇ ਨਾਲ ਇਹਨਾਂ ਦੇ ਸੇਮ ਆਉਣਗੀਆਂ ਜੀ ਬਾਟਮਸ ਸੈਲਫ ਪ੍ਰਿੰਟਡ। ਠੀਕ ਹੈ ਜੀ, ਸੈਲਫ ਪ੍ਰਿੰਟਡ ਬਾਟਮ ਆਊਗੀ ਤੇ ਨਾਲ ਦੁਪੱਟਾ ਆਊਗਾ ਵਿਸਕੋਸ ਮਸਲੀਨ ਦਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਤੇ ਦੋਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ।
ਆ ਲਓ ਜੀ, ਬਹੁਤ ਸੋਹਣੇ ਦੁਪੱਟੇ ਨੇ, ਬਹੁਤ ਪਿਆਰੇ। ਸੇਮ ਜਿਵੇਂ ਮੁਢਾਲ ਦਾ ਦੁਪੱਟਾ ਹੁੰਦਾ ਨਾ, ਉਦਾਂ ਦੇ ਦੁਪੱਟੇ ਆ। ਲੁੱਕ ਵਾਈਜ਼ ਬਹੁਤ ਸੋਹਣੇ ਆ ਸੂਟ। ਬਾਕੀ ਬੇਸ ਇੰਨੇ ਸੋਹਣੇ ਲੱਗੇ ਹੋਏ ਨੇ, ਦੁਪੱਟੇ ਵੀ ਬਹੁਤ ਜ਼ਿਆਦਾ ਸੌਫਟਨੈਸ ਆ, ਸਿਰ ਤੇ ਰੁਕਣ ਵਾਲਾ ਦੁਪੱਟਾ ਵਾ, ਕੋਈ ਸਿੰਥੈਟਿਕ ਬੇਸ ਨਹੀਂ ਹੈਗਾ ਦੁਪੱਟੇ ਦੇ ਵਿੱਚ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ। ਆ ਲਓ, ਸੈਕੰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਸਕਾਈ ਬਲੂ ਕਲਰ। ਇਹ ਵੀ ਕਲਰ ਬਹੁਤ, ਦੋਨੇ ਹੀ ਕਲਰ, ਦੋ ਆਏ ਨੇ ਇਹਦੇ ਵਿੱਚ ਕਲਰ, ਦੋਨੇ ਹੀ ਕਲਰ ਬਹੁਤ ਪਿਆਰੇ ਆਏ ਨੇ। ਨਾਲ ਸੇਮ ਆ ਰਿਹਾ ਦੁਪੱਟਾ ਮਸਲੀਨ ਦਾ ਤੇ ਨੰਬਰ ਰਹੂਗਾ ਜੀ ਸੂਟ ਦਾ ਛੇ, ਛੇ ਨੰਬਰ ਇਹ ਸੂਟ ਰਹੂਗਾ। ਤੁਸੀਂ ਫਟਾਫਟ ਪਿਕ ਕਰ ਲਓ ਜਿਹੜੀ ਵੀ ਭੈਣ ਨੂੰ ਚਾਹੀਦੇ ਨੇ। ਆਹ ਸੈੱਟ ਦੇ ਵਿੱਚ ਸਿਰਫ ਸਾਨੂੰ ਦੋ ਪੀਸ ਹੀ ਮਿਲੇ ਨੇ, ਸੋ ਦੋ ਹੀ ਕਲਰ ਨੇ। ਬਾਕੀ ਪਹਿਲੇ ਵਾਲੇ 'ਚ ਮੈਂ ਤੁਹਾਨੂੰ ਚਾਰ ਦਿਖਾਏ ਨੇ ਤੇ ਐਂਡ ਵਾਲੇ ਸੈੱਟ 'ਚ ਸਿਰਫ ਤਿੰਨ ਕਲਰ ਮਿਲੇ ਨੇ, ਕਿਉਂਕਿ ਇੰਨੀ ਲੈਸ ਆਈ ਆ ਇਹਨਾਂ ਦੇ ਉੱਪਰ ਵੀ ਮਤਲਬ ਕਿ ਪਿੱਛੇ ਸਟਾਕ ਕਲੀਅਰ ਵਾਂਗੂ ਹੋ ਗਿਆ, ਇੰਨੀ ਜ਼ਿਆਦਾ ਡਿਮਾਂਡ ਆ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਡਿਫਰੈਂਟ ਜਿਹਾ, ਫੁੱਲ ਫਲਾਵਰਾਂ ਤੋਂ ਜਿਹੜੀਆਂ ਭੈਣਾਂ ਅੱਕੀਆਂ ਪਈਆਂ ਨੇ ਉਹਨਾਂ ਲਈ ਡਿਫਰੈਂਟ ਜਿਹੀ ਪ੍ਰਿੰਟਿੰਗ ਦੇ ਰਹੇ ਆ। ਸਾਰਾ ਪ੍ਰਿੰਟ ਚੈੱਕ ਕਰ ਲਓ ਸੂਟ ਦਾ, ਬਹੁਤ ਪਿਆਰਾ ਡਿਫਰੈਂਟ ਪ੍ਰਿੰਟ ਆਊਗਾ। ਵਿਚਕਾਰ ਬਿਲਕੁਲ ਇਦਾਂ ਲੱਗੂ ਜਿਵੇਂ ਪੈਚ ਲੱਗਿਆ ਹੁੰਦਾ, ਬਟ ਇਹ ਸਾਰੀ ਪ੍ਰਿੰਟਿੰਗ ਹੋਈ ਆ, ਪ੍ਰਿੰਟਿੰਗ ਦੇ ਉੱਪਰ ਸਾਰਾ ਵਰਕ ਹੋਇਆ ਹੋਇਆ। ਠੀਕ ਹੈ ਜੀ, ਫਰੰਟ ਐਂਡ ਬੈਕ ਬਿਲਕੁਲ ਸੇਮ ਆ ਸੂਟਾਂ ਦੀ। ਤੇ ਨਾਲ ਤੁਹਾਨੂੰ ਜਿਹੜਾ ਮਿਲ ਰਿਹਾ ਜੀ ਬਾਟਮ, ਬਾਟਮ ਸਾਰੀ ਡਿਜੀਟਲ ਪ੍ਰਿੰਟਡ ਹੀ ਮਿਲ ਰਹੀ ਆ। ਲਓ, ਡਿਜੀਟਲ ਬਾਟਮ ਮਿਲ ਰਹੀ ਹੈ ਜੀ ਤੇ ਨਾਲ ਇਹਨਾਂ ਦੇ ਸੇਮ ਆ ਰਹੇ ਨੇ ਵਿਸਕੋਸ ਮਸਲੀਨ ਦੇ ਦੁਪੱਟੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਹੀ ਪਿਆਰੀਆਂ ਜੀਆਂ, ਜਿਵੇਂ ਕਿ ਰਸ਼ੀਆ ਬ੍ਰਾਂਡ ਆ, ਕਹਿੰਦਾ ਕਹਾਉਂਦਾ ਬ੍ਰਾਂਡ ਆ, ਕਲੈਕਸ਼ਨ ਵੀ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਬਾਕੀ ਤੁਸੀਂ ਦੁਪੱਟੇ ਵਗੈਰਾ ਲੁੱਕ ਵਾਈਜ਼ ਸੂਟ ਚੈੱਕ ਕਰ ਲਓ, ਬਹੁਤ ਸੋਹਣੇ, ਬਹੁਤ ਪਿਆਰੇ ਬਣੇ ਹੋਏ ਨੇ। ਇਹ ਗ੍ਰੇ ਕਲਰ ਆ, ਮਿੱਠਾ ਪਿਆਰਾ ਜਿਹਾ ਕਲਰ ਆ। ਨੰਬਰ ਹੋਊਗਾ ਜੀ ਸੱਤ। ਤਿੰਨ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ, ਤਿੰਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਨੇ। ਆ ਲਓ ਜੀ, ਨੈਕਸਟ ਵਾਲਾ ਕਲਰ ਦੇਖ ਲਓ, ਸੇਮ ਪੈਟਰਨ ਆ ਸਾਰਾ, ਸੇਮ ਸੈਲਫ ਪ੍ਰਿੰਟਡ ਇਹਦੀ ਬਾਟਮ ਆਊਗੀ ਜੀ। ਆ ਲਓ ਜੀ, ਸੈਲਫ ਪ੍ਰਿੰਟਡ ਸਾਰੀ ਬਾਟਮ ਰਹੂਗੀ ਤੇ ਨਾਲ ਸੇਮ ਹੈਗਾ ਸਾਰਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ ਤੇ ਨਾਲ ਸੇਮ ਹੈਗਾ ਵਿਸਕੋਸ ਮਸਲੀਨ ਦਾ ਦੁਪੱਟਾ, ਜਿਵੇਂ ਕਿ ਮੈਂ ਆਹ ਵਾਲਾ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਇਆ ਹੀ ਆ, ਉਹਦੇ ਨਾਲ ਦਾ ਹੀ ਸੇਮ ਦੁਪੱਟਾ ਵਾ। ਨੰਬਰ ਹੈਗਾ ਜੀ ਅੱਠ, ਅੱਠ ਨੰਬਰ ਇਹ ਸੂਟ ਆ। ਤੇ ਥਰਡ ਕਲਰ ਇਹਦੇ ਵਿੱਚ ਹੈਗਾ ਜੀ ਲੈਮਨ ਮਸਟਰਡ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ ਵਾ।
ਆ ਲਓ ਜੀ, ਲੈਮਨ ਮਸਟਰਡ ਸ਼ੇਡ ਦੇ ਉੱਪਰ ਆ, ਬਹੁਤ ਪਿਆਰਾ, ਬਹੁਤ ਸੋਹਣਾ। ਸੇਮ ਇਹਦੇ ਨਾਲ ਵੀ ਲੈਮਨ ਸ਼ੇਡ ਦੀ ਆ ਰਹੀ ਆ ਜੀ ਬਾਟਮ। ਆ ਲਓ, ਬਹੁਤ ਪਿਆਰੀ ਬਾਟਮ ਆ, ਬਹੁਤ ਸੋਹਣਾ ਫੈਬਰਿਕ ਆ, ਕੋਈ ਲਾਈਨਿੰਗ ਦੀ ਨੀਡ ਨਹੀਂ, ਕੋਈ ਅੰਡਰਸ਼ਰਟ ਦੀ ਨੀਡ ਨਹੀਂ ਤੇ ਪੂਰਾ ਸੁਪਰ, ਕੋਈ ਲੂੰ ਨਹੀਂ, ਕੋਈ ਸਿੱਜਣ ਦੀ ਕਮੀ, ਪਿਓਰ ਕਾਟਨ ਪ੍ਰੀਮੀਅਮ ਵਾਲੀ ਤੁਹਾਨੂੰ ਦੇ ਰਹੇ ਆ, ਠੀਕ ਹੈ ਜੀ। ਸੋ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰ ਦੇਣੇ ਆ ਜੀ ਆਰਡਰ। ਨੰਬਰ ਇਹਦਾ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਇੱਕ ਸੈੱਟ ਮੈਂ ਤੁਹਾਨੂੰ ਰਿਪੀਟ ਤੇ ਅਸੀਂ ਮੰਗਵਾਇਆ ਜਿਹੜਾ, ਉਹ ਮੰਗਾਇਆ ਵਾ ਜਿਹੜਾ ਆਪਣਾ ਮੈਂ ਹਜੇ ਦੋ ਤਿੰਨ ਦਿਨ ਹੀ ਹੋਇਆ ਵੀਡੀਓ 'ਚ ਪਾਇਆ ਸੀ ਇਹਦੇ ਨਾਲ ਦਾ ਸੇਮ ਸੈੱਟ। ਸੋ ਜਿਹੜੀਆਂ ਭੈਣਾਂ ਨੂੰ ਰਹਿ ਗਈਆਂ ਸੀ, ਦੁਬਾਰਾ ਰਿਪੀਟ ਹੈਗੀ ਆ ਡਿਮਾਂਡ, ਤਾਂ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਲਿਓ। ਇਹ ਜਿਵੇਂ ਤੁਸੀਂ ਆਪਣੀ ਮੰਮੀ ਲਈ, ਦਾਦੀ ਲਈ, ਕਿਸੇ ਲਈ ਵੀ ਲੈਣਾ ਨਾ, ਓਲਡ ਏਜ ਲਈ ਆ ਇਹ, ਜਿਵੇਂ ਸੱਤਰ ਅੱਸੀ ਪਲੱਸ ਤੁਸੀਂ ਕਹਿ ਦੋ, ਤਾਂ ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਇੰਨਾ ਸਕੂਨ ਦਊਗਾ, ਸਕਿਨ ਫਰੈਂਡਲੀ ਆ। ਏਕੇ ਟੈਕਸ ਦਾ ਪ੍ਰੀਮੀਅਮ ਹੈਗਾ, ਸਾਰਾ ਫੈਬਰਿਕ ਲੱਗਿਆ ਹੋਇਆ ਤੇ ਬਿਲਕੁਲ ਨਿੱਕੀ ਬੂਟੀ ਦਾ ਇਹ ਸੂਟ ਆ, ਠੀਕ ਹੈ ਜੀ। ਨਿੱਕੀ ਬੂਟੀ ਦਾ ਇਹ ਸੂਟ ਆ। ਇਹਦੇ ਵਿੱਚ ਹੁਣ ਆਪਣੇ ਕੋਲ ਹੈਗੇ ਨੇ ਪੀਸ, ਸੋ ਜਿੰਨੇ ਵੀ ਭੈਣਾਂ ਨੂੰ ਚਾਹੀਦੇ ਹੋਣਗੇ ਮਿਲ ਜਾਣਗੇ ਜੀ। ਇਦਾਂ ਰਹੂਗਾ ਇਹਦਾ ਦੁਪੱਟਾ, ਬਿਲਕੁਲ ਨਿੱਕਾ ਜਿਹਾ ਪ੍ਰਿੰਟ ਦੁਪੱਟੇ ਤੇ ਆ, ਕੋਈ ਵੱਡਾ ਫਲਾਵਰ ਨਹੀਂ ਮਿਲੂਗਾ, ਕਿਉਂਕਿ ਸਪੈਸ਼ਲੀ ਅਸੀਂ ਕਹਿ ਕੇ ਮੰਗਵਾਇਆ। ਉਦੋਂ ਵੀ ਮੈਂ ਇੱਕ ਸੈੱਟ ਹੀ ਅਸੀਂ ਮੰਗਵਾਇਆ ਸੀ ਤੇ ਕਈ ਭੈਣਾਂ ਰਹਿ ਗਈਆਂ ਸੀ, ਤਾਂ ਦੁਬਾਰਾ ਰਿਪੀਟ ਤੇ ਆ ਇਹ ਸੈੱਟ। ਜਿਹੜੀ ਭੈਣ ਨੂੰ ਚਾਹੀਦਾ ਉਹ ਹੁਣ ਫਟਾਫਟ ਸਕਰੀਨਸ਼ਾਟ ਲੈ ਲਿਓ। ਤਿੰਨ ਕਲਰਾਂ ਨਾਲ ਇਹਦਾ ਕੰਬੀਨੇਸ਼ਨ ਆ, ਜਿਵੇਂ ਕਿ ਇਹ ਵਾਲਾ ਵੀ ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ। ਇਹਦਾ ਸੇਮ ਕਲਰ ਆ ਜਿਵੇਂ ਦੁਪੱਟੇ ਦੇ ਉੱਪਰ ਆ ਨਾ ਕੰਨੀ, ਉਦਾਂ ਦਾ ਵਾ। ਆਹ ਵਾਲਾ ਕਲਰ ਸੇਮ ਹੈਗਾ ਜੀ, ਆਹ ਵਾਲਾ ਸਕਾਈ ਬਲੂ ਜੀ ਟੋਨ ਦੇ ਆ, ਥੋੜੀ ਜਿਹੀ ਮਿੱਠੀ ਜਿਹੀ ਪਰਪਲ ਟੋਨ ਦਿੰਦਾ, ਇਹ ਸਕਾਈ ਬਲੂ ਜੀ ਟੋਨ ਦਿੰਦਾ ਤੇ ਬੂਟੀ ਬਿਲਕੁਲ ਨਿੱਕਾ ਨਿੱਕਾ ਪ੍ਰਿੰਟ ਰਹੂਗਾ। ਜਿਹੜੀ ਭੈਣ ਨੂੰ ਵੀ ਪਹਿਲਾ ਸੂਟ ਇਹ ਵਾਲਾ ਚਾਹੀਦਾ ਹੈ, ਨੰਬਰ ਇਹਦਾ ਦਸ ਰਹੂਗਾ ਜੀ। ਲਾਈਟ ਫਰੋਜ਼ੀ ਦਾ ਨੰਬਰ ਰਹੂਗਾ ਜੀ ਗਿਆਰਾਂ। ਤੇ ਆ ਆ ਗਿਆ ਲਾਈਟ ਜਿਹਾ ਪਿਸਤਾ ਸ਼ੇਡ, ਆ ਲਓ, ਇਹ ਪਿਸਤਾ ਟੋਨ ਦੇ ਉੱਪਰ ਆ। ਦੇਖੋ, ਆਹ ਵਾਲੀ ਕੰਨੀ ਹੈ ਨਾ ਜਿਹੜੀ, ਸੇਮ ਇਹ ਵਾਲਾ ਕਲਰ ਹੈ ਇਹਦਾ। ਬਹੁਤ ਸੋਹਣੇ ਪੈਟਰਨ ਨੇ। ਜਿਹੜੀਆਂ ਭੈਣਾਂ ਇਹ, ਕਿਉਂਕਿ ਬਹੁਤ ਹੀ ਘੱਟ ਹੁਣ ਹੋਣ ਲੱਗੇ ਨਿੱਕੀ ਬੂਟੀ ਜਿਹੜੀ ਸਭ ਤੋਂ ਇਦਾਂ ਬਰੀਕ ਜਿਹਾ ਪ੍ਰਿੰਟ ਬਹੁਤ ਚੁਣ ਕੇ ਲਿਆਉਣਾ ਪੈਂਦਾ। ਸੋ ਜਿਹੜੀਆਂ ਭੈਣਾਂ ਇਹ ਚੀਜ਼ ਦੀ ਵੇਟ ਕਰਦੀਆਂ, ਜਾਂ ਤੁਸੀਂ ਆਪਣੀ ਮੰਮੀ, ਦਾਦੀ, ਨਾਨੀ ਲਈ, ਕਿਸੇ ਲਈ ਸਿਉਂ ਕੇ ਤੁਸੀਂ ਹਨਾ ਦੇਣਾ ਵੀ ਸਟਿਚ ਕਰਵਾ ਕੇ ਸੂਟ ਵੀ, ਹਾਂਜੀ, ਉਹਨਾਂ ਨੂੰ ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ, ਕੁਛ ਨਹੀਂ ਹੋਣਾ ਧੋਂਦੇ ਤਾਂ, ਮਤਲਬ ਕਿ ਪਾਉਂਦੇ ਧੋਂਦੇ ਅੱਕ ਜਾਣਗੇ, ਕੱਪੜੇ ਨੂੰ ਕੁਛ ਨਹੀਂ ਹੋਣਾ, ਇੰਨਾ ਵਧੀਆ ਕੱਪੜਾ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਲੈ ਲਿਓ ਸਕਰੀਨਸ਼ਾਟ। ਨੰਬਰ ਰਹੂਗਾ ਜੀ ਇਹਦਾ ਬਾਰਾਂ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਬਹੁਤ ਪ੍ਰੀਮੀਅਮ ਆ ਤੇ ਬਹੁਤ ਹੀ ਲੈਸ ਦੇ ਵਿੱਚ ਆਈ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਣਗੇ, ਫਟਾਫਟ ਲੈ ਕੇ ਸਕਰੀਨਸ਼ਾਟ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਹਦੇ ਤੇ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।